ਹੋਰਾਂ ਨੇ ਕਾਫੀ ਲੰਮਾ ਸਮਾਂ ਜਿਹੜਾ ਇੱਥੇ ਗੁਜ਼ਾਰਿਆ ਰਹੇ ਆ, ਪਰ ਸਰਕਾਰ ਜਿਹੜੀ ਇਸ ਟਿਕਾਣੇ ਨੂੰ ਸਾਂਭਣ ਲਈ।
ਭਾਰਤ ਸਭਾ ਵਾਲੇ ਨੌਜਵਾਨਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਨਜਾਇਜ਼ ਕਬਜ਼ਾ ਸ਼ਹੀਦਾਂ ਦੀ ਯਾਦਗਾਰ ਦੇ ਉੱਤੇ ਕੀਤਾ ਹੋਇਆ ਸੀ, ਉਹ ਨਜਾਇਜ਼ ਕਬਜ਼ਾ ਨੌਜਵਾਨਾਂ ਨੇ ਆਪਣੇ ਹੱਥ ਕਾਰਜ ਲਿਆ ਛੁਡਵਾਉਣ ਦਾ।
ਨੌਜਵਾਨ ਭਾਰਤ ਸਭਾ ਵੱਲੋਂ ਅੱਜ ਅਸੀਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, rajguru sukhdev ਸਾਥੀਆਂ ਦੇ ਸ਼ਹੀਦੀ ਦਿਹਾੜੇ ਤੇ ਅ, ਜੋ ਭਗਤ ਸਿੰਘ ਹੋਰਾਂ ਦੀ ਪਾਰਟੀ ਐਚ ਐਸ ਆਰ ਏ, ਉਹਦਾ ਹੈੱਡਕੁਆਟਰ, ਪੰਜਾਬ ਦਾ ਹੈੱਡਕੁਆਟਰ ਜਿਹੜਾ ਰੁਲ ਰਿਹਾ ਸੀ ਫਿਰੋਜ਼ਪੁਰ ਤੂੜੀ ਬਾਜ਼ਾਰ ਦੇ ਵਿੱਚ, ਜਿਹਦੇ ਤੇ ਜਿਹੜਾ ਨਜਾਇਜ਼ ਕਬਜ਼ਾ ਉਹ ਕਬਜ਼ਾਧਾਰੀ ਲੋਕਾਂ ਨੇ ਕੀਤਾ ਹੋਇਆ ਸੀਗਾ। ਇਸ ਟਿਕਾਣੇ ਦਾ ਭਾਰਤ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ। ਇੱਥੇ ਜਿਹੜੇ ਉਹ ਚੋਟੀ ਦੇ ਕ੍ਰਾਂਤੀਕਾਰੀ ਰਹਿੰਦੇ ਰਹੇ ਆ, ਜਿਨ੍ਹਾਂ ਨੂੰ ਇਤਿਹਾਸ ਦੇ ਵਿੱਚ ਫਾਂਸੀਆਂ ਹੋਈਆਂ, ਕਾਲੇ ਪਾਣੀ ਦੀਆਂ ਸਜ਼ਾਵਾਂ ਹੋਈਆਂ, ਉਮਰ ਕੈਦ ਦੀਆਂ ਸਜ਼ਾਵਾਂ ਹੋਈਆਂ। ਇੱਥੇ ਚੰਦਰ ਸ਼ੇਖਰ ਆਜ਼ਾਦ, ਇੱਥੇ ਭਗਤ ਸਿੰਘ, ਇੱਥੇ ਸੁਖਦੇਵ, ਇੱਥੇ ਮਹਾਵੀਰ ਸਿੰਘ, ਇੱਥੇ ਡਾਕਟਰ ਗਿਆ ਪ੍ਰਸਾਦ, ਸ਼ਿਵ ਵਰਮਾ, ਉਹ ਕ੍ਰਾਂਤੀਕਾਰੀ ਜਿਹੜੇ ਉੱਥੇ ਰਹਿੰਦੇ ਰਹੇ ਆ, ਉਹਨਾਂ ਨੇ ਆਪਦੀਆਂ ਗੁਪਤ ਸਰਗਰਮੀਆਂ ਚਲਾਈਆਂ। ਇੱਥੇ ਹੀ ਜਿਹੜਾ ਸਾਂਡਰਸ ਨੂੰ ਕਤਲ ਕਰਨ ਦੀ ਪਲੈਨਿੰਗ ਹੁੰਦੀ ਆ, ਇੱਥੇ ਏਅਰ ਪਿਸਟਲ ਦੇ ਨਾਲ ਭਗਤ ਸਿੰਘ ਹੋਰੀ ਨਿਸ਼ਾਨੇਬਾਜ਼ੀ ਉਹ ਸਿੱਖਦੇ ਰਹੇ ਆ। ਬਹੁਤ ਇਤਿਹਾਸਕ ਧਰੋਹਰ ਸੀ। ਸਰਕਾਰਾਂ ਨੇ ਇਹਨੂੰ ਘੱਟੇ ਰੋਲਣ ਦੀ ਕੋਸ਼ਿਸ਼ ਕੀਤੀ ਆ। ਇਹਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ ਪੰਜਾਬ ਦੀ ਸਰਕਾਰ ਨੇ ਅੰਜਲੀ ਭਾਵਰਾ ਜਿਹੜੇ ਪ੍ਰਿੰਸੀਪਲ ਸੈਕਟਰੀ ਆ, ਉਹਨਾਂ ਨੇ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਇਹਨੂੰ ਹਿਸਟੋਰੀਕਲ ਮੋਨੂਮੈਂਟ ਡਿਕਲੇਅਰ ਕਰ ਦਿੱਤਾ ਸੀਗਾ। ਇੱਥੇ ਸੱਭਿਆਚਾਰਕ ਵਿਭਾਗ ਨੇ ਬੋਰਡ ਵੀ ਲਾਤਾ ਸੀ ਔਰ ਇਹਦੇ ਤੇ ਉਦੋਂ ਗਾਂਹ ਕੋਈ ਕਾਰਵਾਈ ਨਹੀਂ ਹੋਈ, ਸਾਂਭਿਆ ਨਹੀਂ ਜਾ ਰਿਹਾ ਸੀ। ਅੱਜ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਸ਼ਹੀਦਾਂ ਦੇ ਸ਼ਹੀਦੀ ਦਿਹਾੜੇ ਤੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਦਿੱਤੀ ਆ। ਉਹਨਾਂ ਦਾ ਇਤਿਹਾਸਕ ਧਰੋਹਰ, ਉਹਨਾਂ ਦੀ ਇਤਿਹਾਸਕ ਯਾਦਗਾਰ ਜਿਹੜੀ ਇਤਿਹਾਸ 'ਚ ਘੱਟੇ ਰੋਲੀ ਜਾ ਰਹੀ ਸੀ, ਅੱਜ ਉਹਨੂੰ ਅਸੀਂ ਖਾਲੀ ਕਰਵਾ ਕੇ ਮੰਗ ਕੀਤੀ ਆ ਕਿ ਸਰਕਾਰ ਇਹਨੂੰ ਸਾਂਭੇ, ਸਰਕਾਰ ਇੱਥੇ ਲਾਇਬ੍ਰੇਰੀ ਤੇ ਮਿਊਜ਼ੀਅਮ 'ਚ ਇਹਨੂੰ ਵਿਕਸਿਤ ਕਰੇ।
ਨੌਜਵਾਨ ਭਾਰਤ ਸਭਾ ਦਾ ਕਾਫਲਾ ਸ਼ਹੀਦ ਭਗਤ ਸਿੰਘ ਤੇ ਉਸਦੇ ਸਾਥੀਆਂ ਦੇ ਗੁਪਤ ਟਿਕਾਣੇ ਨੂੰ ਬਚਾਉਣ ਦੇ ਲਈ ਜਿਹੜਾ ਲੰਮੇ ਸਮੇਂ ਤੋਂ ਲੜ ਰਿਹਾ ਸੀ, ਅੱਜ ਉਹ ਕਾਫਲਾ ਉਹਨਾਂ ਦੇ ਸ਼ਹੀਦੀ ਸਮਾਗਮ ਤੇ ਉਸ ਜਗ੍ਹਾ ਨੂੰ ਬਚਾਉਣ ਦੇ ਲਈ ਅੱਗੇ ਵਧ ਰਿਹਾ ਹੈ। ਨੌਜਵਾਨ ਭਾਰਤ ਭਾਰਤ ਸਭਾ ਵਾਲੇ ਨੌਜਵਾਨਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਨਜਾਇਜ਼ ਕਬਜ਼ਾ ਸ਼ਹੀਦਾਂ ਦੀ ਯਾਦਗਾਰ ਦੇ ਉੱਤੇ ਕੀਤਾ ਹੋਇਆ ਸੀ, ਉਹ ਨਜਾਇਜ਼ ਕਬਜ਼ਾ ਨੌਜਵਾਨਾਂ ਨੇ ਆਪਣੇ ਹੱਥ ਕਾਰਜ ਲਿਆ ਛੁਡਵਾਉਣ ਦਾ, ਜਦੋਂ ਕਿ ਇੱਥੋਂ ਦੇ ਪ੍ਰਸ਼ਾਸਨ ਨੂੰ ਕਈ ਵਾਰ ਬੇਨਤੀਆਂ ਕੀਤੀਆਂ ਜਾ ਚੁੱਕੀਆਂ ਸੀ, ਇੱਥੋਂ ਦੀ ਸਰਕਾਰ ਦੇ ਧਿਆਨ ਵਿੱਚ ਸਾਰਾ ਮਸਲਾ ਲਿਆਂਦਾ ਗਿਆ ਸੀ, ਆਪਣੇ ਹੱਥ ਕਾਰਜ ਲਿਆ। ਤਾਂ ਤੁਸੀਂ ਦੇਖ ਸਕਦੇ ਹੋ ਇਹਨਾਂ ਨੌਜਵਾਨਾਂ ਨੇ ਵੱਡੀ ਗਿਣਤੀ ਇਕੱਠੇ ਹੋ ਕੇ ਇਸ ਯਾਦਗਾਰ ਨੂੰ ਜਿਹੜਾ ਉਹ ਕਬਜ਼ੇ ਹੇਠੋਂ ਛੁਡਵਾ ਲਿਆ ਗਿਆ ਹੈ।
ਹੋਰਾਂ ਨੇ ਕਾਫੀ ਲੰਮਾ ਸਮਾਂ ਜਿਹੜਾ ਇੱਥੇ ਗੁਜ਼ਾਰਿਆ, ਇੱਥੇ ਦੇ ਰਹਿੰਦੇ ਰਹੇ ਆ, ਪਰ ਸਰਕਾਰ ਜਿਹੜੀ ਇਸ ਟਿਕਾਣੇ ਨੂੰ ਸਾਂਭਣ ਲਈ।